मेरे पर को भोला हो गए वो।
ਨਾ, ਇੰਨਾ ਵੀ ਭੋਲਾ ਹੀ ਨਹੀਂ ਸੀਗਾ।
फिर अच्छा मैं इतनी भोली हूँ हैं?
ਇੰਨਾ ਇੰਨਾ ਵੀ ਭੋਲਾ ਹੀ ਨਹੀਂ ਸੀਗਾ।
मना कह कह तू ज्यादा भोले मैं के भोली हूँ हैं?
ਹਾਂਜੀ, ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਹੈ ਜੀ? ਉੱਠ ਗਏ ਜੀ, ਸਵੇਰ ਹੋ ਗਈ ਹੈ ਤੇ ਚਾਹ ਵੀ ਤਿਆਰ ਹੋ ਗਈ ਹੈ। ਇੱਧਰ ਚੁੱਲ੍ਹੇ 'ਚ ਅੱਗ ਮੱਚੀ ਜਾਂਦੀ ਹੈ ਤੇ ਚਾਹ ਤਿਆਰ ਹੋ ਗਈ ਜੀ। ਤੇ ਹੁਣ ਬਾਟੇ ਪਾ ਕੇ ਤੇ ਚਾਹ ਪੀਂਦੇ ਆ ਜੀ ਸਵੇਰੇ ਸਵੇਰੇ। ਤੁਸੀਂ ਪੀਣੀ ਤਾਂ ਆ ਜਾਓ, ਪੀਣੀ ਹੈ ਤਾਂ ਆ ਜਾਓ ਜੀ। ਆ ਸਾਡੇ ਸਨਾ ਵੀ ਪੀਊਗੀ ਹੁਣ ਚਾਹ। ਦੇਖੋ ਮੈਂ ਆਹਾ, ਹਨਾ ਸਨਾ, ਚਾਹ ਪੀਏਗਾ ਤੂੰ?
ਹੂੰ।
ਹੈਂ, ਕਿੰਨੀ ਚਾਹ ਪੀਏਗਾ?
ਬਾਰੀ।
ਬਾਹਲੀ।
हाँ।
ਓਕੇ। ਇਹਦਾ ਸਰੀਰ ਨਹੀਂ ਬਣਿਆ ਤੜਕੇ ਤੜਕੇ ਜੀ, ਤੇ ਇਹਦਾ ਵੀ ਨਹੀਂ ਬਣਿਆ। ਬਾਟੀ ਚਾਹ ਪਾਈ ਜਾਂਦੀ। ਬਣਿਆ ਨਾ ਸਰੀਰ ਇਹਦੇ? ਹੈਂ, ਚਾਹ ਪੀ ਕੇ ਫਿਰ ਸਰੀਰ ਬਣੂਗਾ ਜੀ, ਹੈ ਨਾ? ਹੈ ਨਾ ਸਨਾ? ਕੁਨਾਲ ਪਤਾ ਨਹੀਂ ਕੀ ਕਰੀ ਜਾਂਦਾ, ਉੱਤੇ ਉੱਤੇ ਚੜੀ ਜਾਂਦਾ ਕਿ ਥੱਲੇ ਉਤਰੀ ਜਾਂਦਾ, ਉੱਤੇ ਚੜੀ ਜਾਂਦਾ, ਥੱਲੇ ਉਤਰੀ ਜਾਂਦਾ, ਪਤਾ ਨਹੀਂ ਕੀ ਕਰਦਾ। ਹਾਂ, ਕੀ ਕਰਦਾ ਓਏ?
ਪੱਪੀ ਨਾਲ ਗਾਣਾ ਦੇਣਾ ਹੈ।
ਹੈਂ, ਕੌਣ ਸੇ ਪੱਪੀ ਨੇ?
ਛੋਟੇ ਛੋਟੇ ਬੱਚੇ ਹੈ, ਪੱਪੀ ਹੈ।
ਤੇ ਅੱਜ ਆਪਾਂ ਸਬਜ਼ੀ ਬਣਾਉਣ ਜਾ ਰਹੇ ਹਾਂ ਜੀ, ਆਲੂ ਤੇ ਗੋਭੀ।
बिल्ली खातर है।
ਹੈਂ, ਵਾਹ ਜੀ ਵਾਹ। ਹੈ ਹੈ ਤੇਰੇ ਫੇਵਰੇਟ ਹੈਗੇ ਹੈ?
हाँ।
ਆਲੂ ਗੋਭੀ ਫੇਵਰੇਟ ਹੈ। ਦੇਖ ਲੈ, ਲੋਕਾਂ ਦੇ ਪਨੀਰ ਤੇ ਪਨੀਰ ਤੇ ਆਲੂ ਫੇਵਰੇਟ ਹੁੰਦੇ ਆ ਤੇ ਆਲੂ ਗੋਭੀ ਫੇਵਰੇਟ।
मैं खाऊं नहीं, चूर के रोटी खाऊं मैं मैं इतनी मेरी फेवरेट है।
ਅੱਛਾ ਜੀ। ਉਧਰੋਂ ਸਾਹਮਣੇ ਮਿੱਟੀ ਤੇ ਟਰਾਲੇ ਆਈ ਜਾਂਦੇ। ਉਹ ਦੇਖੋ ਜੀ। ਉਹ ਸਨਾ, ਕੀ ਕਰਦਾ ਇੱਥੇ ਓਏ? ਕੀ ਕਰਦਾ ਇੱਥੇ ਬੇਟਾ? ਹਾਂ, ਕੀ ਦੇਖੀ ਨਾ? ਹੈਂ, ਟਰੈਕਟਰ? ਏ ਟਰੈਕਟਰ ਦੇਖੀ ਜਾਂਦੀ। ਤੇ ਇਹਨੂੰ ਬਹੁਤ ਸਵਾਦ ਲੱਗਦੀ ਹੈ ਆਲੂ ਗੋਭੀ ਸਬਜ਼ੀ। ਇਹਨੂੰ ਵਧੀਆ ਸਮਾਰ ਕੇ ਧੋ ਕੇ ਤੇ ਵਧੀਆ ਤਰੀਕੇ ਨਾਲ ਬਣਾ ਦੀ ਹੈ।
फिर बस बेटा
ਨਾ ਬੇਟਾ, ਇਹਨੂੰ ਖਾਓ ਨਾ ਬਾਹਲੀ ਯਾਰ।
आई भी थे खा जो गईया फूल सा।
ਸਬਜ਼ੀ ਬਣਾਈ ਤਾਂ ਸਾਰੀ ਖਾ ਜਾਓਗੇ ਤੁਸੀਂ। ਦੇਖੀ, ਧੋ ਧੋ ਕੇ ਖਾਈ ਜਾਂਦੇ, ਧੋ ਧੋ ਕੇ ਖਾਈ ਜਾਂਦੇ।
महंगी हो रही है सब्जी।
ਹੈਂ, ਸਨਾ ਕਿਹਦੇ ਵਰਗੀ ਹੈ? ਹੈਂ, ਸਨਾ ਕਿਹਦੇ ਵਰਗੀ ਹੈ ਉਹ?
हैं? सना तो तारी वर्गी है।
ਹੈਂ, ਮੇਰੇ ਵਰਗੀ ਨਹੀਂ ਹੈ, ਸੋਨੂ ਵਰਗੀ ਹੈ। ਮੇਰੇ ਭਰਾ ਸੀਗਾ ਨਾ ਪਹਿਲਾਂ, ਮੇਰਾ ਭਰਾ ਸੀਗਾ ਇੱਕ, ਉਹਦੇ ਵਰਗੀ ਹੈ ਸਨਾ।
जमे सेम टू सेम है।
ਹੈਂ,
बिंगी छोटा फोटो कौन के?
ਨਹੀਂ, ਉਹ ਇਹ ਥੋੜੀ ਚਲਾਕ ਹੈ, ਉਹ ਥੋੜਾ ਜਿਹਾ ਭੋਲਾ ਸੀਗਾ। ਹੈਂ।
ਉਹ ਥੋੜਾ ਭੋਲਾ ਸੀਗਾ।
इतना भोला तो कौन हो। मना क्या क्या तू ज्यादा भोले मैं भोली हूँ। हैं? मैं तो घनी तेज निकली हूँ मैं तो।
ਹੈ
मैं तो घनी तेज निकली हूँ।
ਤੂੰ ਤੇਜ਼ ਹੈ
हाँ, मैंने सारा भोला समझ जने भोली है या।
ਯਾਰ।
हैं?
ਹੂੰ
तेज देख,
Thank you.
ਕੀ
मेरे टाबर चलाक हो रहे सानो ज्यादा तो।
ਨਹੀਂ, ਚਲੋ ਮਜ਼ਾਕ ਕਰੀ ਜਾਂਦੇ ਜੀ। ਇੰਨੀ ਭੋਲੀ ਹੈ ਨਹੀਂ ਵਿਚਾਰੀ ਇਹ ਤੇ ਹੁਣ ਸਮਝਦਾਰ ਹੈ, ਸਾਰਾ ਕੁਝ ਸਮਝਦੀ ਹੈ ਵੀ ਕੀ ਕੁਛ ਹੁੰਦਾ ਕੀ ਨਾ ਹੁੰਦਾ ਹੈ ਨਾ। ਸਾਰਾ ਕੁਝ ਸਮਝ, ਸਿਚੁਏਸ਼ਨ ਸਮਝਦੀ ਹੈ, ਸਾਰਾ ਕੁਝ ਸਮਝਦੀ ਹੈ। ਬਹੁਤ ਸਿਆਣੀ ਹੈ ਵੀ, ਆਪਣੇ ਵਾਸਤੇ ਤਾਂ ਬਹੁਤ ਚੰਗੀ ਹੈ। ਮੈਂ ਹਰ ਬਲੌਗ ਦੇ ਵਿੱਚ ਇਹਦੀਆਂ ਤਾਰੀਫਾਂ ਕਰਦਾ ਰਹਿੰਦਾ ਕਿਉਂਕਿ ਇਹ ਮੇਰੇ ਦਿਲ ਦੇ ਕਰੀਬ ਹੈ, ਤਾਂ ਕਰਕੇ ਹੈ ਨਾ। ਹੁਣ ਖੁਸ਼ ਹੋ ਗਈ, ਖੁਸ਼ ਹੋ ਗਈ। ਆਹਾ ਮਸਾਲਾ ਵੀ ਆਪਾਂ ਚੀਰ ਲਿਆ, ਪਿਆਜ਼ ਗੰਢੇ ਵੀ ਚੀਰ ਲਿਆ ਆਪਾਂ ਜੀ। ਤੇ ਹੁਣ ਆਪਾਂ ਬਣਾਵਾਂਗੇ ਸਬਜ਼ੀ, ਸਬਜ਼ੀ ਬਣਾਵਾਂਗੇ ਹੁਣ। ਉਹ ਇੱਧਰ ਤਾਂ ਮੈਂ ਇੱਧਰ ਜਾਈ ਨਾ, ਇੱਧਰ ਗੈਸ ਹੈ ਹੀ ਨਹੀਂਗਾ, ਗੈਸ ਖਤਮ ਹੋ ਰਿਹਾ, ਮੈਂ ਇੱਧਰ ਆਈ ਜਾਣਾ। ਹਾਂ ਓਏ, ਮੈਂ ਉਧਰ ਗੈਸ ਕੰਨੀ ਵਗ ਗਿਆ, ਮੈਂ ਕਿਹਾ ਉਹ ਤਾਂ ਉਧਰ ਬਣਾਉਣੀ। ਹੂੰ ਚੁੱਲ੍ਹੇ ਤੇ ਬਣਾਵਾਂਗੇ। ਚੁੱਲ੍ਹੇ ਤੇ ਉਹ ਵਧੀਆ ਬਣਦੀ ਹੈ ਨਾ, ਸਵਾਦ ਬਣਦੀ ਹੈ, ਗੈਸ ਨਾਲੋਂ ਬਾਹਲੀ ਸਵਾਦ ਬਣਦੀ ਹੈ ਚੀਜ਼। ਕੋਈ ਵੀ ਚੀਜ਼ ਲਾ ਲਓ, ਰੋਟੀ ਬਣਾ ਲਓ, ਲਾ ਲਓ, ਭਲਾਂ ਦੀ ਤੁਸੀਂ ਸਬਜ਼ੀ ਲਾ ਲਓ, ਭਲਾਂ ਦੀ ਕੋਈ ਵੀ ਚੀਜ਼ ਲਾ ਲਓ, ਸਵਾਦ ਬਣਦੀ ਹੈ ਚੁੱਲ੍ਹੇ ਤੇ ਬਹੁਤ ਜ਼ਿਆਦਾ, ਹੈ ਨਾ। ਚੁੱਲ੍ਹੇ ਸਵਾਦ ਬਣਦੀ ਹੈ ਨਾ, ਵੱਖਰਾ ਹੀ ਟੇਸਟ ਹੁੰਦਾ ਹੈ ਚੁੱਲ੍ਹੇ ਦਾ ਤਾਂ। ਹੂੰ ਆ ਸਨਾ ਬੈਗ ਮੰਗੀ ਜਾਂਦੀ ਹੈ ਜੀ। ਹਾਂ ਓਏ, ਹਾਂ ਕਿਹੜਾ ਬੈਗ ਲੈ ਕੇ ਆਉਣਾ ਤੂੰ ਦੱਸ,
Bag.
ਕਿਹੜਾ ਬੈਗ ਦੱਸ?
Bag.
ਅੱਛਾ, ਇਹਦੇ ਵਾਸਤੇ ਆਨਲਾਈਨ ਆਰਡਰ ਕਰਾਂਗੇ ਅੱਜ, ਆਨਲਾਈਨ ਮੰਗਾ ਕੇ ਦੇਵਾਂਗੇ ਛੋਟਾ ਜਿਹਾ ਬੈਗ ਇਹਨੂੰ। ਕੁਨਾਲ ਦਾ ਵੀ ਫਟੇ ਫਟੇ ਪਿਆ ਬੈਗ ਹੈ, ਇਹਦਾ ਵੀ, ਦੋਨਾਂ ਦਾ ਬੈਗ ਆ। ਹਾਂ ਮੰਗਾਵਾਂਗੇ ਬੇਟਾ, ਅੱਜ ਅੱਜ ਮੰਗਾਵਾਂਗੇ ਬੇਟਾ। ਹੈਂ ਚਲ ਤਿਆਰ ਹੋ ਜਾ ਸਕੂਲ ਨੂੰ, ਚਲੋ ਤਿਆਰ ਹੋ ਜਾ ਬੇਟਾ, ਸਕੂਲ ਜਾਣਾ। ਕੀ Bag?
Bag.
Bag ਤਾਂ ਮੰਗਾ ਕੇ ਦੇਵਾਂਗੇ ਬੇਟਾ ਅੱਜ।
ਅੱਬਾ। ਅੱਬਾ।
ਹੈਂ ਹੁਣੇ ਹੁਣੇ ਫਿਰ ਆਉਣਾ ਨਹੀਂ, ਐਡੀ ਜਲਦੀ ਤਾਂ ਆਉਣਾ ਹੀ ਨਹੀਂਗਾ ਉਹ, ਐਡੀ ਜਲਦੀ ਤਾਂ ਆਉਣਾ ਹੀ ਨਹੀਂਗਾ ਯਾਰ।
ਅੱਬਾ।
ਹੈਂ ਹੈਂ ਕਹਿ ਅੱਜ ਸਕੂਲ ਜਾਓ ਫਿਰ ਤੁਹਾਨੂੰ ਦਵਾ ਦਾਂਗੇ।
ਨਹੀਂ।
ਹੈਂ
ਨਹੀਂ।
ਅੱਜ ਅੱਜ ਜਾਓ ਬੇਟਾ।
ਪਾਪਾ, ਕੁਨਾਲ ਦਾ ਬੈਗ ਲਿਆਇਆ।
ਕੁਨਾਲ ਕੇ ਪਟੇ ਬੜੇ, ਕੁਨਾਲ ਦਾ ਵੀ ਹੋਰ ਲਿਆ ਕੇ ਦੇਵਾਂਗੇ।
ਨਹੀਂ ਅੱਬਾ।
ਕੋਈ ਨਹੀਂ, ਲਿਆ ਦਿਆਂਗੇ ਬੇਟਾ।
ਮਾਇਆ।
ਹੈਂ
ਅੱਬਾ।
ਠੀਕ ਹੈ।